ਮਿੱਤਰ ਪਿਆਰੇ ਸਾਹਮਣੇ ਸਜੇ ਹੋਏ ਹਿੰਦੂ ਸਾਧ ਸਭਾ, ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ
ਜਦੋਂ ਸਮਾਂ ਲੰਮਾ ਹੋ ਜਾਵੇ, ਭੁੱਖ ਲੱਗ ਆਵੇ, ਫਿਰ ਗੱਲ ਰੱਖਣੀ ਸਭ ਤੋਂ ਔਖੀ ਹੋ ਜਾਂਦੀ ਹੈ, ਸਭ ਤੋਂ ਔਖੀ ਹੋ ਜਾਂਦੀ ਹੈ। ਚਲੋ, ਦੋ ਦਿਮਾਗ ਹੋ ਗਏ ਮੇਰੇ ਸਿਰ, ਇੱਕ ਬੋਲਣ ਦਾ ਤੇ ਇੱਕ ਅਗਾਂਹ ਵੀ ਕਿਸੇ ਨੂੰ ਸੁਣਦਾ ਵੀ ਹੈ ਕਿ ਨਹੀਂ। ਇਸ ਲਈ ਮੈਂ ਜਦੋਂ ਤੁਹਾਡੇ ਨਾਲ ਗੱਲ ਆਪਣੀ ਸਾਂਝੀ ਕਰਨੀ ਆ, ਗਿਆਨੀ ਦਿੱਤ ਸਿੰਘ ਤੇ ਬਹੁਤ ਪੱਖਾਂ ਤੋਂ ਬੋਲਿਆ ਜਾ ਸਕਦਾ। ਉਹਨਾਂ ਦੇ ਪ੍ਰਚਾਰ ਤੇ ਬੋਲਿਆ ਜਾ ਸਕਦਾ, ਉਹਨਾਂ ਦੀ ਧਾਰਮਿਕ ਪਰਪੱਕਤਾ ਤੇ ਬੋਲਿਆ ਜਾ ਸਕਦਾ, ਉਹਨਾਂ ਦੀ ਪਰੰਪਰਾ ਤੇ ਬੋਲਿਆ ਜਾ ਸਕਦਾ, ਉਹਨਾਂ ਦੇ ਦਲਿਤ ਤੇ ਬੋਲਿਆ ਜਾ ਸਕਦਾ, ਕਵੀ ਵਜੋਂ, ਪੱਤਰਕਾਰ ਵਜੋਂ, ਵਿਦਵਾਨ ਵਜੋਂ, ਵੱਖੋ ਵੱਖਰੀਆਂ ਤੇ ਹੋਰ ਉਹਨਾਂ ਨੇ ਪਿੰਡਾਂ ਵਿੱਚ ਜਾ ਕੇ ਜੋ ਕੰਮ ਕਰੇ, ਬਹੁਤ ਨੁਕਤਿਆਂ ਤੇ, ਸਮਾਜ ਸੁਧਾਰ ਤੇ, ਸਾਰਿਆਂ ਤੇ ਬੋਲਿਆ ਜਾ ਸਕਦਾ। ਮੈਂ ਜਿਹੜੀ ਗੱਲ ਗੁਰਮੀਤ ਕਲਰ ਮਾਜਰੀ ਉਹਨਾਂ ਨੇ ਕਿਤਾਬ ਉਹਨਾਂ ਨੇ ਦੱਸੀ ਆ, ਉਹਨਾਂ ਦੀਆਂ ਸਭ ਤੋਂ ਵੱਧ ਰਚਨਾਵਾਂ ਕਰਨੈਲ ਸਿੰਘ ਸੋਮਲ ਹੋਰਾਂ ਨੇ ਕਰ ਦਿੱਤੀਆਂ ਸੰਪਾਦਕ ਉਹਦੇ ਵਿੱਚ। ਉਹ ਕਿਤਾਬ ਮੈਂ ਸਾਰੀ ਪੜ੍ਹੀ ਆ, ਪਰ ਮੈਂ ਤੁਹਾਡੇ ਨਾਲ ਸਿਰਫ ਇੱਕੋ ਨੁਕਤੇ ਤੇ ਗੱਲ ਕਰਨੀ ਆ ਕਿ ਉਹਨਾਂ ਨੇ ਪੰਜਾਬੀ ਬੋਲੀ ਖਾਤਰ ਜੋ ਗੱਲ ਕੀਤੀ, ਉਹਦੇ ਨਾਲ ਤੁਹਾਡੇ ਨਾਲ ਦੋ ਨੁਕਤੇ ਸਾਂਝੇ ਕਰਨੇ। ਜਦੋਂ ਮਾਰਚ 1849 ਵਿੱਚ ਅੰਗਰੇਜ਼ਾਂ ਦਾ ਕਬਜ਼ਾ ਹੋ ਜਾਂਦਾ ਪੰਜਾਬ ਦੇ ਉੱਤੇ, ਤੇ ਉਹ ਲਗਭਗ 11 ਅਪ੍ਰੈਲ 1849 ਨੂੰ ਹੀ ਇਹ ਐਲਾਨ ਕਰ ਦਿੰਦੇ ਨੇ ਕਿ ਪ੍ਰਸ਼ਾਸਨ ਦੇ ਵਿੱਚ ਕਿਸੇ ਵੀ ਥਾਂ ਤੇ ਪੰਜਾਬੀ ਨਹੀਂ ਵਰਤੀ ਜਾਵੇਗੀ, ਪੰਜਾਬ ਦੀ ਬੋਲੀ ਉਰਦੂ ਹੋਵੇਗੀ। ਫਿਰ ਉਹ 1853 ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਵਿੱਦਿਆ ਲੈ ਕੇ ਆਉਂਦੇ ਨੇ, ਤਾਂ ਜਿਹੜਾ ਪੰਜਾਬ ਦਾ ਜੁਡੀਸ਼ੀਅਲ ਕਮਿਸ਼ਨਰ ਸੀ, ਉਹਨੇ ਜਿਹੜੇ ਹੁਕਮ ਕੱਢੇ, ਉਹ ਹੁਕਮ ਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਪੰਜਾਬੀ ਅਤੇ ਗੁਰਮੁਖੀ ਦੀ ਆਫੀਸ਼ੀਅਲ ਡਿਸਯੂਜ਼ ਹੋਵੇਗੀ, ਮਤਲਬ ਬੰਦ ਹੋਵੇਗੀ ਇਹਦੀ ਵਰਤੋਂ। ਤੇ ਜਦੋਂ ਇਸ ਤਰ੍ਹਾਂ ਦਾ ਇੱਕ ਬਹੁਤ ਵੱਡਾ ਹਮਲਾ ਪੰਜਾਬੀ ਤੇ ਹੋ ਜਾਂਦਾ, ਤਾਂ ਉਸ ਘੜੀ ਗਿਆਨੀ ਦਿੱਤ ਸਿੰਘ ਹੋਰਾਂ ਦਾ ਜਨਮ ਹੁੰਦਾ। ਤਾਂ ਫਿਰ ਇੱਕ ਲੰਬੇ ਸਮੇਂ ਦੇ ਵਿੱਚ ਉਹ ਪ੍ਰਸ਼ਾਸਨ ਬਹੁਤ ਜ਼ਬਰ ਕਰਦਾ ਪੰਜਾਬ ਤੇ, ਸਿੱਖਾਂ ਤੇ। ਤੇ ਲਗਭਗ 1875 ਦੇ ਇਰਦ ਗਿਰਦ ਜੀ.ਡਬਲਿਊ. ਲੀਟਨਰ ਇੱਕ ਕਿਤਾਬ, ਖਾਸ ਕਰ ਜਿਹੜਾ ਵਿੱਦਿਆ ਦੀ ਰਿਪੋਰਟ ਸੀ ਪੰਜਾਬ ਦੀ, ਉਹਦਾ ਕੰਮ ਦਿੱਤਾ ਜਾਂਦਾ। ਤਾਂ ਜੀ.ਡਬਲਿਊ. ਲੀਟਨਰ ਜਦੋਂ ਸਾਰੇ ਪੰਜਾਬ ਦੇ ਵਿੱਚ ਸਰਕਾਰੀ ਦਫ਼ਤਰਾਂ ਤੋਂ ਰਿਟਰਨਾਂ ਮੰਗਦਾ ਕਿ ਤੁਸੀਂ ਮੈਨੂੰ ਦੱਸੋ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਸਕੂਲ ਨੇ, ਕਿਹੜੀ-ਕਿਹੜੀ ਇੱਥੇ ਦੀ ਰਵਾਇਤੀ ਵਿੱਦਿਆ, ਤਾਂ ਲਗਭਗ ਜਿਹੜੇ ਸਰਕਾਰੀ ਰਿਪੋਰਟਾਂ ਸੀ, ਉਹ ਸਾਰੀਆਂ ਜਿਹੜੀ ਪੰਜਾਬ ਦੀ ਵਿੱਦਿਆ ਸੀ, ਦੇਸੀ ਵਿੱਦਿਆ, ਖਾਸ ਕਰ ਗੁਰਮੁਖੀ ਵਿੱਦਿਆ, ਉਸ ਨੂੰ ਮਨਫੀ ਕਰ ਦਿੰਦੇ ਨੇ। ਤਾਂ ਉਸ ਘੜੀ ਗਿਆਨੀ ਦਿੱਤ ਸਿੰਘ, ਪ੍ਰੋਫੈਸਰ ਗੁਰਮੁਖ ਸਿੰਘ ਅਤੇ ਜਵਾਹਰ ਸਿੰਘ, ਇਹ ਤਿੰਨ ਬੰਦੇ ਨੇ ਜਿਹੜੇ ਉਹਨੂੰ ਸਹੀ ਰੂਪ ਦੇ ਵਿੱਚ ਜਾਣਕਾਰੀ ਦਿੰਦੇ ਨੇ। ਤਾਂ ਉਹ ਜਾਣਕਾਰੀ ਦਾ ਫਰਕ ਇਹ ਪਿਆ ਕਿ ਅੱਜ ਵੀ ਅਸੀਂ ਜੀ.ਡਬਲਿਊ. ਲੀਟਨਰ ਦੀ ਜਿਹੜੀ ਰਿਪੋਰਟ ਹੈ, Indigenous Education of the Punjab, ਭਾਸ਼ਾ ਵਿਭਾਗ ਨੇ ਛਾਪੀ ਹੋਈ ਹੈ, ਸਤਨਾਮ ਸਿੰਘ ਹੋਰੀਂ ਇਸ ਗੱਲ ਦੇ ਭਾਗੀਦਾਰ ਨੇ, ਵਧਾਈ ਦੇ ਹੱਕਦਾਰ ਨੇ। ਤਾਂ ਉਸ ਦੇ ਵਿੱਚ ਉਹ ਸਾਰੀ ਰਿਪੋਰਟ ਦੀ ਜਿਹੜੀ ਦਿਸ਼ਾ ਹੈ, ਉਹ ਬਦਲ ਜਾਂਦੀ ਹੈ। ਅੱਛਾ, ਫੇਰ ਉਸ ਤੋਂ ਬਾਅਦ ਇਹ ਇੱਕ ਲੰਮਾ ਸੰਘਰਸ਼ ਕਰਦੇ ਨੇ, ਸਰਕਾਰ ਨੂੰ ਆਖਦੇ ਨੇ ਕਿ ਜਿਹੜੇ ਜਿਹੜੇ ਪੰਜਾਬ ਦੇ ਬੱਚੇ ਨੇ, ਉਹਨਾਂ ਨੂੰ ਕੁਝ ਪੱਲੇ ਨਹੀਂ ਪੈ ਰਿਹਾ। ਸਰਕਾਰ ਦਾ ਮੂਲ ਮਨੋਰਥ ਸੀ ਕਿ ਜਿਹੜੇ ਖੇਤੀ ਵਾਲੇ ਜਾਂ ਪੇਂਡੂ ਲੋਕ ਨੇ, ਹੁਣ ਆਪਾਂ ਖੇਤੀ ਕੇਵਲ ਜੱਟ ਨੂੰ ਕਹਿਣ ਲੱਗ ਗਏ, ਤੇ ਉਦੋਂ ਖੇਤੀ ਵਰਗ ਸੀ ਜਿਹੜਾ, ਖੇਤੀ ਵਰਗ ਸਾਰੇ ਪੰਜਾਬ ਦੀ ਸਟਰਕਚਰ ਦਾ ਸਾਰੇ ਵਰਗ ਸੀ ਖੇਤੀ ਦੇ ਵਿੱਚ, ਲੋਹਾਰਾ, ਤਰਖਾਣਾ, ਸਾਰੇ ਸਾਰੇ ਖੇਤੀ ਦੇ ਵਿੱਚ ਸੀ ਸ਼ਾਮਲ। ਸਰਕਾਰ ਦੀ ਇੱਛਾ ਸੀ ਕਿ ਖੇਤੀ ਵਾਲੇ ਲੋਕਾਂ ਨੂੰ ਪੜ੍ਹਾਇਆ ਜਾਵੇ, ਪਰ ਮਾਧਿਅਮ ਉਰਦੂ ਹੋਣ ਕਰਕੇ ਖੇਤੀ ਵਾਲੇ ਲੋਕਾਂ ਦੇ ਕੋਈ ਗੱਲ ਪੱਲੇ ਨਹੀਂ ਸੀ ਪੈਂਦੀ, ਤੇ ਲੋਕ ਇਹ ਕਹਿੰਦੇ ਸੀ ਕਿ ਜੇ ਅਸੀਂ ਤੁਹਾਡੀ ਗੱਲ ਸੁਣ ਲਈ ਤਾਂ ਸਾਡੇ ਬੱਚੇ ਤਾਂ ਹਲਾਂ ਜੋਗੇ ਨਹੀਂ ਰਹਿਣੇ। ਤਾਂ ਫਿਰ ਉਸ ਘੜੀ ਗਿਆਨੀ ਦਿੱਤ ਸਿੰਘ ਹੋਰਾਂ ਨੇ ਸਰਕਾਰ ਨੂੰ ਆਖਿਆ ਕਿ ਤੁਸੀਂ ਪੰਜਾਬੀ ਦੇ ਵਿੱਚ ਪੜ੍ਹਾਓ, ਜੇ ਤੁਸੀਂ ਕਿਸਾਨਾਂ ਨੂੰ ਪੜ੍ਹਾਉਣਾ, ਇਹਨਾਂ ਦੇ ਬੱਚਿਆਂ ਨੂੰ ਪੜ੍ਹਾਉਣਾ, ਤਾਂ ਪੰਜਾਬੀ ਵਿੱਚ ਪੜ੍ਹਾਓ। 1884 ਦੇ ਇਰਦ ਗਿਰਦ ਪੰਜਾਬ ਸਰਕਾਰ ਨੂੰ ਉਹਨਾਂ ਨੇ ਬੜਾ ਦਬਾਅ ਪਾਇਆ ਤੇ ਉਹਨਾਂ ਨੇ ਇਹ ਸ਼ੁਰੂ ਕਰ ਦਿੱਤਾ ਕਿ ਜਿਹੜੇ ਪਿੰਡ ਦੇ ਵਿੱਚ 20 ਬੱਚੇ ਹੋ ਜਾਣਗੇ ਗੁਰਮੁਖੀ ਪੜ੍ਹਨ ਵਾਲੇ, ਪੰਜਾਬੀ ਪੜ੍ਹਨ ਵਾਲੇ, ਉਸ ਪਿੰਡ ਦੇ ਵਿੱਚ ਗੁਰਮੁਖੀ ਦਾ ਪਰਚਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਵੇਗਾ ਸਕੂਲ ਵਿੱਚ। ਤਾਂ ਫਿਰ ਗਿਆਨੀ ਦਿੱਤ ਸਿੰਘ ਹੋਰਾਂ ਨੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਕਿਹਾ ਕਿ ਭਾਈ, ਤੁਸੀਂ ਆਪਣੇ ਬੱਚਿਆਂ ਨੂੰ ਗੁਰਮੁਖੀ ਵਿੱਚ ਪੜ੍ਹਨ ਲਈ ਸਕੂਲ ਭੇਜੋ। ਦੇਖੋ ਕਿਵੇਂ ਸੰਘਰਸ਼ ਕਰਿਆ ਉਹਨਾਂ ਨੇ। ਇੱਕ ਪਾਸੇ ਸਰਕਾਰ ਤੇ ਦਬਾਅ ਪਾਇਆ ਕਿ ਪੰਜਾਬੀ ਲਾਗੂ ਕਰੋ, ਦੂਜੇ ਪਾਸੇ ਲੋਕਾਂ ਨੂੰ ਜਾ ਕੇ ਫਰਿਆਦ ਕੀਤੀ ਕਿ ਤੁਸੀਂ ਪੰਜਾਬੀ ਖਾਤਰ ਤੁਸੀਂ ਤਰੱਦਦ ਕਰੋ ਤੇ ਤੁਸੀਂ ਆਪਣੇ ਪਿੰਡ ਦੇ ਵਿੱਚ 20 ਬੱਚੇ ਘੱਟੋ ਘੱਟ ਕਰਕੇ। ਤਾਂ ਇਸ ਗੱਲ ਦਾ ਇੰਨਾ ਫਰਕ ਪਿਆ ਕਿ ਬਹੁਤ ਪਿੰਡਾਂ ਦੇ ਵਿੱਚ ਜਿਹੜੀ ਪੰਜਾਬੀ ਆ, ਉਹ ਲਾਗੂ ਹੋ ਗਈ। ਤਾਂ ਉਸ ਘੜੀ ਉਰਦੂ ਦਾ ਇੰਨਾ ਦਾਬਾ ਸੀ ਤੇ ਸਰਕਾਰ ਦੇ ਅਸਰੋ ਰਸੂਖ ਹੇਠ ਮੁਸਲਮਾਨ ਅਤੇ ਹਿੰਦੂ ਲਗਭਗ ਆ ਚੁੱਕੇ ਸੀ। ਮੁਸਲਮਾਨ ਪਹਿਲਾਂ ਆ ਗਏ, ਹਿੰਦੂ ਥੋੜ੍ਹੀ ਦੇਰ ਬਾਅਦ ਆ ਗਏ। ਤੇ ਜਿਹੜਾ ਸਾਰਾ ਪ੍ਰਸ਼ਾਸਨ ਆ ਤੇ ਉਹ ਉਰਦੂ ਦੇ ਪੱਖ ਵਿੱਚ ਸੀ। ਤਾਂ ਗਿਆਨੀ ਦਿੱਤ ਸਿੰਘ ਲਿਖਦੇ ਨੇ ਉਹਦੇ ਵਿੱਚ ਕਿ ਜਿਹੜੇ ਮੁਹੱਰਰੀ ਹੁੰਦੇ ਸੀ, ਜਿਹਨੂੰ ਆਪਾਂ ਅੱਜ ਕੱਲ੍ਹ ਐਜੂਕੇਸ਼ਨਲ ਇੰਸਪੈਕਟਰ ਆਖਦੇ ਹਾਂ, ਐਜੂਕੇਸ਼ਨਲ ਇੰਸਪੈਕਟਰ ਸੀ ਮੁਹੱਰਰੀ, ਤਾਂ ਉਹ ਕਹਿੰਦੇ ਧੱਕੇ ਨਾਲ ਵਿਦਿਆਰਥੀਆਂ ਨੂੰ ਗੁਰਮੁਖੀ ਸਕੂਲ ਵਿੱਚ ਜਾਣ ਤੋਂ ਰੋਕਦੇ ਨੇ। ਇਹ ਗੱਲ ਉਹਨਾਂ ਨੇ ਲੀਟਨਰ ਨੂੰ ਵੀ ਦੱਸੀ ਹੋਈ ਆ। ਲੀਟਨਰ ਨੇ ਇੱਕ ਥਾਂ ਤੇ ਲਿਖਿਆ ਕਿ ਜਿਹੜਾ ਪਿੰਡ ਦਾ ਲੰਬੜਦਾਰ ਤੇ ਜਿਹੜਾ ਐਜੂਕੇਸ਼ਨਲ ਇੰਸਪੈਕਟਰ ਮੁਹੱਰਰੀ ਅਤੇ ਇੱਕ ਚੌਕੀਦਾਰ, ਇਹ ਲੋਕ ਜੇ ਕੋਈ ਬੱਚਾ ਗੁਰਮੁਖੀ ਸਕੂਲ ਵਿੱਚ ਜਾਂਦਾ, ਉਹਨੂੰ ਕੁੱਟਦੇ ਸੀ ਤੇ ਡਾਂਗ ਨਾਲ ਰੋਕਦੇ ਸੀ। ਤਾਂ ਇਹਨਾਂ ਨੇ, ਗਿਆਨੀ ਦਿੱਤ ਸਿੰਘ ਹੋਰਾਂ ਨੇ ਇਸ ਪੱਧਰ ਤੱਕ ਉਹ ਯਤਨ ਕੀਤਾ।
ਉਸ ਥਾਂ ਤੋਂ ਫਿਰ ਉਹਨਾਂ ਨੇ ਉਹਦੇ ਖਾਤਰ, ਉਹਨਾਂ ਦਾ ਇੱਕ ਦਲੀਲ ਅੰਗਰੇਜ਼ਾਂ ਦੀ ਇਹ ਸੀ ਕਿ ਇਹਦੇ ਵਿੱਚ ਸਾਹਿਤ ਨਹੀਂ ਹੈ ਪੰਜਾਬੀ ਵਿੱਚ, ਇਹ ਤਾਂ ਲਿਖਤ ਦੀ ਬੋਲੀ ਨਹੀਂ। ਦੂਸਰਾ ਫਿਰ ਇਹਨਾਂ ਨੇ ਪੁਰਾਣੀਆਂ ਲਿਖਤਾਂ ਕੱਢ ਕੇ ਤੇ ਨਵਾਂ ਬਹੁਤ ਕੁਝ ਲਿਖ ਕੇ ਇਹ ਸਿੱਧ ਕੀਤਾ ਕਿ ਲਿਖਤ ਦੀ ਬੋਲੀ ਵੀ ਹੈ, ਇਹ ਵਿੱਦਿਆ ਦੀ ਬੋਲੀ ਵੀ ਹੈ। ਤੇ ਤੀਸਰੀ ਉਹਨਾਂ ਨੇ, ਅੰਗਰੇਜ਼ਾਂ ਨੇ ਇਹ ਗੱਲ ਆਖੀ ਕਿ ਇਸ ਬੋਲੀ ਨਾਲ ਸਾਰੇ ਇੱਥੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਰਾਜ ਨਹੀਂ ਕੀਤਾ ਜਾ ਸਕਦਾ। ਤਾਂ ਗਿਆਨੀ ਦਿੱਤ ਸਿੰਘ ਉਹਨਾਂ ਨੇ ਆਖਿਆ ਕਿ ਤੁਸੀਂ ਕੇਵਲ ਰਾਜ ਤੁਸੀਂ ਆਪਣਾ ਕਰੀ ਜਾਓ ਤੇ ਤੁਸੀਂ ਸਾਨੂੰ ਸਾਡੀ ਬੋਲੀ ਦੇ ਵਿੱਚ ਵਿੱਦਿਆ ਪੜ੍ਹਨ ਦਾ ਮੌਕਾ ਦੇ ਦਿਓ। ਤਾਂ ਇਹ ਇੱਕ ਵੱਡੇ ਰੂਪ ਦੇ ਵਿੱਚ ਜਿਹੜੀ ਗੱਲ ਹੁਣ ਅੱਜ ਮੈਂ ਉਸ ਘੜੀ ਦਾ ਸਾਰਾ ਸਮਾਂ ਪੜ੍ਹਿਆ ਤੇ ਹੁਣੇ ਪੜ੍ਹ ਰਿਹਾ, ਜਿਹੜਾ ਮਤਲਬ 1849 ਤੋਂ ਲੈ ਕੇ 1947 ਤੱਕ ਦਾ ਪੰਜਾਬੀ ਉੱਤੇ ਜੋ ਕੁਝ ਵਾਪਰਿਆ, ਤਾਂ ਉਸ ਦੇ ਵਿੱਚ ਏਡਾ ਵੱਡਾ ਹਮਲਾ ਸੀ ਤੇ ਏਡੇ ਵੱਡੇ ਹਮਲੇ ਦੇ ਵਿੱਚੋਂ ਅਸੀਂ ਅੱਜ ਸਾਰੇ ਜਣੇ ਗੁਰਮੁਖੀ ਵਰਤ ਰਹੇ ਹਾਂ। ਪੰਜਾਬੀ ਸਾਡੇ ਵਿੱਦਿਆ ਦਾ ਮਾਧਿਅਮ ਹੈ, ਚਾਹੇ ਹੁਣ ਵੀ ਸਰਕਾਰ ਵਿੱਚ ਸਾਨੂੰ ਕੁਝ ਮੁਸ਼ਕਲਾਂ ਨੇ, ਪਰ ਉਹਨਾਂ ਨੇ ਤਾਂ ਸਾਨੂੰ ਮੁਕੰਮਲ ਰੂਪ ਵਿੱਚ ਸਾਨੂੰ ਸਬੂਤੀ ਦੇ ਦਿੱਤੀ ਨਾ, ਹੁਣ ਸਾਡੀ ਮੁਸ਼ਕਲ ਹੈ। ਤਾਂ ਉਸ ਮਾਮਲੇ ਦੇ ਵਿੱਚ ਜੇ ਅਸੀਂ ਇੰਨੀ ਸਫਲਤਾ ਨਾਲ ਅੱਜ ਵਰਤ ਰਹੇ ਹਾਂ, ਤਾਂ ਇਹਦੇ ਵਿੱਚ ਗਿਆਨੀ ਦਿੱਤ ਸਿੰਘ ਦਾ, ਪ੍ਰੋਫੈਸਰ ਗੁਰਮੁਖ ਸਿੰਘ ਦਾ, ਜਵਾਹਰ ਸਿੰਘ ਵਰਗਿਆਂ ਦਾ ਬਹੁਤ ਵੱਡਾ ਹਿੱਸਾ। ਤੇ ਅਸੀਂ ਜੇ ਅੱਜ ਇਹ ਸਾਰਾ ਕਵੀ ਦਰਬਾਰ ਸਜਾ ਸਕੇ, ਉਹਨਾਂ ਦੀ ਇੱਕ ਇਹ ਦੇਣ ਹੈ ਤੇ ਅਸੀਂ ਉਸ ਲਈ ਖੁਸ਼ਨਸੀਬ ਹਾਂ। ਉਹਨਾਂ ਨੇ ਪੰਜਾਬੀ ਕਵਿਤਾ ਨੂੰ ਦਰਸ਼ਨ ਨਾਲ ਜੋੜਿਆ, ਫਿਲਾਸਫੀ ਨਾਲ ਜੋੜਿਆ। ਦੇਖੋ, ਤੁਸੀਂ ਸਾਰੇ ਕਵੀ ਹੋ, ਮੈਂ ਤੁਹਾਨੂੰ ਇਹ ਗੱਲ ਸਾਫ਼ ਆਖਦਾ ਕਿ ਜਿਹੜੇ ਦੇਸ਼ ਦੀ ਕਵਿਤਾ ਦਾਰਸ਼ਨਿਕ ਨਹੀਂ ਹੋਊਗੀ, ਉਹ ਕਵਿਤਾ ਬਹੁਤ ਹੋਛੀ ਰਹਿ ਜਾਊਗੀ। ਤੇ ਕਵਿਤਾ ਦੀ, ਕਿਉਂਕਿ ਮੂਲ ਧਰਤੀ ਤੇ ਜਿਹੜੀ ਜੰਗ ਹੈ, ਲੜਾਈ ਹੈ, ਉਹ ਦਰਸ਼ਨ ਦੀ ਹੈ। ਜੇ ਸਾਡੀ ਕਵਿਤਾ ਦਾਰਸ਼ਨਿਕ ਨਹੀਂ ਹੈ, ਜੇ ਸਾਡੀ ਕਵਿਤਾ ਇੱਕ ਅੱਖਰ, ਇੱਕ ਸ਼ਬਦ ਦੇ ਓਹਲੇ ਹੋਰ ਡੂੰਘੀਆਂ ਪਰਤਾਂ ਨਹੀਂ ਰੱਖਦੀ, ਤਾਂ ਸਾਡੇ ਲਈ ਮੁਸ਼ਕਲ ਆ। ਤਾਂ ਇਸ ਲਈ ਸਾਨੂੰ ਕੁਝ ਪੜ੍ਹਨਾ ਚਾਹੀਦਾ। ਮੇਰੀ ਸਲਾਹ ਅਖੀਰਲੀ ਇਹ ਆ ਤੁਹਾਨੂੰ ਕਿ ਕਾਰਲਾਈਲ ਦੀ ਇੱਕ ਕਿਤਾਬ ਆ, ਹੀਰੋਜ਼ ਐਂਡ ਹੀਰੋ ਵਰਸ਼ਿਪ, ਉਹ ਪ੍ਰੋਫੈਸਰ ਪੂਰਨ ਸਿੰਘ ਨੇ ਪੰਜਾਬੀ 'ਚ ਅਨੁਵਾਦ ਕੀਤੀ ਹੋਈ ਆ। ਉਹਦੇ ਵਿੱਚ ਇੱਕ ਲੇਖ ਹੈ ਕਿ ਕਲਾਕਾਰੀ ਕਵੀ ਰੂਪ ਵਿੱਚ, ਤੇ ਉਹ ਉਹਦੇ ਵਿੱਚ ਸਾਰਾ ਕੁਝ ਦੱਸਦਾ ਕਿ ਕਵੀ ਕਿਹੋ ਜਿਹਾ ਹੋਣਾ ਚਾਹੀਦਾ ਤੇ ਉਹਦੀ ਬੋਲੀ ਸ਼ੈਲੀ ਉਹਦੇ ਅੰਦਰ ਕਿਹੋ ਜਿਹਾ ਹੋਣਾ ਚਾਹੀਦਾ। ਇੱਕ ਵਾਕ ਅਖੀਰਲਾ, ਉਹ ਕਹਿੰਦਾ, ਜੇ ਕਵੀ ਕੋਲੇ ਬੋਲਣ ਲਈ ਸੱਚ ਨਹੀਂ ਹੈ ਤਾਂ ਉਹ ਚੁੱਪ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।